ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਗ੍ਰਹਿ ਮੰਤਰੀ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ। ਜਿਹੜਾ ਆਉਂਦਾ ਹੈ, ਪੰਜਾਬ ਸਾਨੂੰ ਆਹ ਦੇ ਦੇ, ਪੰਜਾਬ ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ ਪੰਜਾਬ ਨੂੰ। ਇੱਕ ਕਹਿੰਦਾ ਸਾਨੂੰ ਹੈੱਡ ਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ SYL ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ, ਸੈਂਟਰ ਕਹਿੰਦਾ BBMB ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ, ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, 1600 ਕਰੋੜ ਰੁਪਏ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਜਿਹੜਾ ਆਇਆ ਕਰੇ, ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, ਪੰਜਾਬ ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਜ਼। ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਉਹਦੀ 32ਵੀਂ ਮੀਟਿੰਗ ਹੋਈ ਹੈ, ਜਿਹਦੀ ਪ੍ਰਧਾਨਗੀ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ amit shah ਜੀ ਨੇ ਕੀਤੀ। ਉਹਦੇ ਵਿੱਚ ਹਰਿਆਣਾ ਨੇ, ਰਾਜਸਥਾਨ ਨੇ, ਹਿਮਾਚਲ ਨੇ, ਜੰਮੂ ਕਸ਼ਮੀਰ ਨੇ, ਲਦਾਖ ਨੇ, ਪੰਜਾਬ ਨੇ ਆਪਣੇ ਆਪਣੇ ਪੱਖ ਰੱਖੇ। ਜੋ ਇੰਟਰਸਟੇਟ ਥੋੜੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ, ਉਹਨਾਂ ਬਾਰੇ ਆਪਣੇ ਪੱਖ ਰੱਖੇ। ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਤਰੀਕੇ ਨਾਲ ਰੱਖਾਂ। ਵੈਸੇ ਤਾਂ ਮੀਡੀਆ ਨੂੰ ਕੱਲ੍ਹ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ, ਨਾਲ ਜਿਹੜਾ ਡੋਜ਼ੀਅਰ, ਡੈਲੀਗੇਟ ਡੋਜ਼ੀਅਰ ਜਿਹੜਾ ਉਹ ਵੀ ਨਾਲ ਹੈ। ਆਮ ਤੌਰ ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ, ਜਿਨ੍ਹਾਂ 'ਚ ਮੈਂ ਮੁੱਦਿਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ।
ਰਾਜਸਥਾਨ ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈੱਡਵਰਕਸ ਹੈ, ਹਰੀਕੇ ਹੈੱਡਵਰਕਸ ਹੈ, ਰੋਪੜ ਹੈੱਡਵਰਕਸ, ਉਹਦਾ ਕੰਟਰੋਲ ਸਾਨੂੰ ਦਿਓ, ਕਿਉਂਕਿ ਪਾਣੀ ਸਾਨੂੰ ਆਉਂਦਾ ਉੱਥੋਂ। ਹਰਿਆਣਾ ਨੇ ਕਿਹਾ ਜੀ SYL ਚਲਦੀ ਬਣਾ ਦਿਓ ਜੀ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ, ਕੁਰੂਕਸ਼ੇਤਰ ਦੇ, ਸਹਾਰਨਪੁਰ ਦੇ, ਪੰਚਕੂਲਾ ਦੇ ਕਾਲਜ ਜਿਹੜੇ ਨੇ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ 'ਚ ਹੈ, ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ, ਉਹ ਪੰਜਾਬ ਕੋਲੇ ਆ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ 'ਚ ਸਾਡਾ 7.19 ਹਿੱਸਾ ਬਣਦਾ, ਉਹ ਸਾਨੂੰ ਦੇ ਦਿਓ ਜੀ। ਮੇਰੀ ਵਾਰੀ ਆਈ ਬੋਲਣ ਦੀ, ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ, ਜਿਹੜਾ ਆਉਂਦਾ ਪੰਜਾਬ ਸਾਨੂੰ ਆਹ ਦੇ ਦੇ, ਪੰਜਾਬ ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ ਪੰਜਾਬ ਨੂੰ। ਇੱਕ ਕਹਿੰਦਾ ਸਾਨੂੰ ਹੈੱਡਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ SYL ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ, ਸੈਂਟਰ ਕਹਿੰਦਾ BBMB ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, 1600 ਕਰੋੜ ਰੁਪਏ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਕੀ ਕੀ ਦੇ ਦਈਏ ਜੀ? ਜਿਹੜਾ ਆਇਆ ਕਰੇ, ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, ਪੰਜਾਬ ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਜ਼। ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਇਹ ਕੋਈ ਤਰਕ ਹੈ ਜੀ? 1952 52 ਦੀਆਂ ਗੱਲਾਂ ਕਰੀ ਜਾਂਦੇ ਆ, 1966 ਦੀਆਂ ਗੱਲਾਂ। ਚਲੋ ਜੇ 1966 ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ, ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB, ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਨਹੀਂ ਬਣਦਾ, ਰਿਪੇਰੀਅਨ ਸਟੇਟ ਹੀ ਹੈ ਨਹੀਂ ਇਹ। ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ, ਜਦ ਕਿ ਉਹਨਾਂ ਦੇ ਐਕਸ ਆਫੀਸ਼ੀਓ ਮੈਂਬਰ ਦੋ ਹੈਗੇ ਨੇ?
ਉਸ ਵੇਲੇ ਤਾਂ ਕਹਿੰਦੇ ਨਾ ਜੀ 1966 ਚ ਸੋਧ ਕਰ ਲਓ। ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ ਸੀਐਮ ਦੀ ਤਾਂ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਾ ਦੀ। ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਹ ਇਸ ਤੇ 2-3 ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, 50 ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ੍ਹ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। 28 ਵਾਲਾ ਚੱਲੂਗਾ, 30 ਵਾਲਾ ਚੱਲੂਗਾ, 30 ਵਾਲੇ ਦੀ ਤਰੀਕ ਦੱਸਾਂਗੇ, 28 ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ।